ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਵਧਾਈ ਦਿੰਨੇ ਆ ਜੀ ਅਕਾਲੀ ਦਲ ਦੇ ਸਤਾਈ ਲੱਖ ਅਠਾਹਠ ਹਜ਼ਾਰ ਤਿੰਨ ਸੌ ਨਵੇਂ ਬਣੇ ਮੈਂਬਰਾਂ ਨੂੰ, ਜਿਨ੍ਹਾਂ ਦਾ ਅੱਜ ਨਵਾਂ ਪ੍ਰਧਾਨ ਚੁਣ ਲਿਆ ਗਿਆ ਹੈ। ਚੁਣਿਆ ਵੀ ਸਰਬਸੰਮਤੀ ਦੇ ਨਾਲ ਗਿਆ ਹੈ। ਪ੍ਰਧਾਨ ਸਾਰਿਆਂ ਨੂੰ ਪਤਾ ਹੀ ਸੀ ਕਿ ਇਹਨਾਂ ਨੂੰ ਹੀ ਚੁਣਿਆ ਜਾਣਾ ਹੈ ਤੇ ਉਹੀ ਚੁਣੇ ਗਏ। ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਨੂੰ ਅਕਾਲੀ ਦਲ ਦਾ ਨਵਾਂ ਪ੍ਰਧਾਨ ਅੱਜ ਥਾਪ ਦਿੱਤਾ ਗਿਆ। ਅਕਾਲੀ ਦਲ ਦੇ ਵਰਕਰਾਂ ਦੀ ਗਿਣਤੀ ਦਾ ਤਾਂ ਅੱਜ ਪਤਾ ਲੱਗ ਗਿਆ, ਲੇਕਿਨ ਜਿਹੜੇ ਡੈਲੀਗੇਟਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ, ਉਹਨਾਂ ਦੀ ਗਿਣਤੀ ਦਾ ਰੌਲਾ ਕੁਝ ਉਵੇਂ ਚੱਲਦਾ ਰਿਹਾ ਜਿਵੇਂ ਹੁਣ ਤੱਕ ਵਰਕਰਾਂ ਦਾ ਚੱਲਦਾ ਰਿਹਾ। ਕਦੇ ਇਹ ਵਰਕਰਾਂ ਦੀ ਗਿਣਤੀ ਤੇਤੀ ਲੱਖ ਹੋ ਜਾਂਦੀ ਸੀ, ਕਦੇ ਅਠਾਈ ਲੱਖ ਹੋ ਜਾਂਦੀ ਸੀ, ਕਦੇ ਛੱਬੀ ਲੱਖ ਹੋ ਜਾਂਦੀ ਸੀ। ਅੱਜ ਫਾਈਨਲ ਸਤਾਈ ਲੱਖ ਅਠਾਹਠ ਹਜ਼ਾਰ ਤਿੰਨ ਸੌ ਦੀ ਹੋਈ ਹੈ। ਇਵੇਂ ਹੀ ਡੈਲੀਗੇਟਾਂ ਦੀ ਗਿਣਤੀ ਕਦੇ ਪੰਜ ਸੌ ਸੱਠ ਹੋ ਜਾਂਦੀ ਸੀ, ਕਦੇ ਪੰਜ ਸੌ ਤੋਂ ਵੱਧ ਹੋ ਜਾਂਦੀ ਸੀ ਤੇ ਕਦੇ ਪੰਜ ਸੌ ਦੇ ਕਰੀਬ ਕਰੀਬ ਡੈਲੀਗੇਟ ਦੱਸੇ ਜਾਂਦੇ ਸੀ। ਖੈਰ, ਜਿੰਨੇ ਵੀ ਹੋਣ, ਭਰਵੇਂ ਇਕੱਠ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਚੁਣ ਲਏ। ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ ਤੇ ਉਹਨਾਂ ਵੱਲੋਂ ਆਪਣੇ ਵਰਕਰਾਂ ਨੂੰ ਜਾਂ ਇਹਨਾਂ ਡੈਲੀਗੇਟਾਂ ਨੂੰ ਸੰਬੋਧਨ ਕੀਤਾ ਗਿਆ, ਉਸ ਸੰਬੋਧਨ ਦੇ ਵਿੱਚ ਕੀ ਕੁਝ ਨਵਾਂ ਸੀ? ਕੀ ਕੋਈ ਅਜਿਹਾ ਮੈਸੇਜ ਦਿੱਤਾ ਗਿਆ ਆਪਣੇ ਵਰਕਰਾਂ ਨੂੰ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਕੀ ਹੈ ਅਕਾਲੀ ਦਲ ਦੀ, ਉਹ ਸਾਫ਼ ਹੋ ਸਕੇ, ਜਾਂ ਫਿਰ ਉਹੀ ਪੁਰਾਣੀਆਂ ਗੱਲਾਂ, ਉਹੀ ਪੁਰਾਣੇ ਰਾਗ ਅਲਾਪੇ ਗਏ ਜਿਹੜੇ ਹੁਣ ਤੱਕ ਚੱਲੇ ਆ ਰਹੇ ਸੀ? ਦੋਵੇਂ ਹੀ ਚੀਜ਼ਾਂ ਹੋਈਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਭਾਸ਼ਣ ਦੀ ਸ਼ੁਰੂਆਤ ਕੀਤੀ ਗਈ, ਉਹ ਉਹਨਾਂ ਪੁਰਾਣੀਆਂ ਗੱਲਾਂ ਨਾਲ ਹੀ ਕੀਤੀ ਗਈ ਕਿ ਅਕਾਲੀ ਦਲ ਇੱਕ ਪਰਿਵਾਰ ਦੀ ਪਾਰਟੀ ਨਹੀਂ ਹੈ, ਪੰਥ ਦੀ ਪਾਰਟੀ ਹੈ। ਇਹ ਗੱਲ ਉਹਨਾਂ ਨੂੰ ਵਾਰ-ਵਾਰ ਕਿਉਂ ਕਹਿਣੀ ਪੈ ਰਹੀ ਹੈ, ਇਸ ਗੱਲ ਦਾ ਅੰਦਾਜ਼ਾ ਇਸੇ ਚੀਜ਼ ਤੋਂ ਲਗਾਇਆ ਜਾ ਸਕਦਾ ਹੈ ਕਿ ਉੱਨੀ ਸੌ ਪਚਾਨਵੇਂ ਤੋਂ ਅਕਾਲੀ ਦਲ ਦੀ ਪ੍ਰਧਾਨਗੀ ਬਾਦਲ ਪਰਿਵਾਰ ਕੋਲੇ ਹੈ। ਪਹਿਲਾਂ ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਸੀ ਤੇ ਹੁਣ ਚੌਥੀ ਵਾਰ ਸੁਖਬੀਰ ਸਿੰਘ ਬਾਦਲ ਬਣੇ। ਇੱਕ ਹੋਰ ਗੱਲ ਜਿਹੜੀ ਉੱਥੇ ਅੱਜ ਹੋਈ ਕਿ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਦਾ ਸਨਮਾਨ ਕੀਤਾ ਗਿਆ, ਸਰੋਪਾ ਭੇਂਟ ਕੀਤੇ ਗਏ। ਉਹ ਕਿਉਂ ਕੀਤੇ ਗਏ, ਕਿਸ ਕਪੈਸਿਟੀ 'ਚ ਕੀਤੇ ਗਏ, ਤੇ ਜੇ ਉਹ ਪਰਿਵਾਰਵਾਦ ਨਹੀਂ ਸੀ ਤੇ ਫੇਰ ਇਹ ਕਹਿਣ ਦੀ ਲੋੜ ਕਿਉਂ ਪੈ ਰਹੀ ਹੈ ਕਿ ਜੀ ਇਹ ਪਾਰਟੀ ਪਰਿਵਾਰ ਦੀ ਪਾਰਟੀ ਨਹੀਂ ਹੈ? ਇਸ ਦਾ ਅੰਦਾਜ਼ਾ ਤੁਸੀਂ ਸਾਰੇ ਆਪ ਹੀ ਲਗਾ ਸਕਦੇ ਹੋ।
ਲੇਕਿਨ ਇਸ ਤੋਂ ਬਾਅਦ ਜੋ ਕੁਝ ਉਹਨਾਂ ਨੇ ਕਿਹਾ, ਉਹ ਉਹਨਾਂ ਦੀਆਂ ਪੁਰਾਣੀਆਂ ਇਲੈਕਸ਼ਨ ਦੀਆਂ ਜਿੰਨੀਆਂ ਵੀ ਸਪੀਚਾਂ ਨੇ, ਜਿੰਨੇ ਵੀ ਉਹ ਭਾਸ਼ਣ ਦਿੰਦੇ ਨੇ, ਉਹੀ ਕੁਝ ਸੀ ਕਿ ਪੰਥ ਖਤਰੇ 'ਚ ਹੈ, ਅਸੀਂ ਸੇਵਾ ਦੇ ਲਈ ਆਏ ਹਾਂ, ਸਾਡਾ ਕੁਰਬਾਨੀਆਂ ਦਾ ਇਤਿਹਾਸ ਹੈ। ਤੇ ਜੋ ਅਕਸਰ ਕਿਹਾ ਜਾਂਦਾ ਹੈ ਤੇ ਜਿਸ ਨੂੰ ਹੁਣ ਮੋਨੋਪੋਲਾਈਜ਼ ਕਰ ਲਿਆ ਗਿਆ ਹੈ ਕਿ ਦੇਸ਼ ਦੀ ਆਜ਼ਾਦੀ ਵਿੱਚ ਸਿਰਫ ਅਸੀਂ ਯੋਗਦਾਨ ਪਾਇਆ, ਐਮਰਜੈਂਸੀ ਵੀ ਜੇ ਅਸੀਂ ਅੰਦੋਲਨ ਨਾ ਕਰਦੇ ਤਾਂ ਖਤਮ ਨਹੀਂ ਸੀ ਹੋਣੀ ਕਦੇ, ਇਸ ਹੱਦ ਤੱਕ ਪਹੁੰਚ ਗਏ ਹਾਂ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਡਾ ਯੋਗਦਾਨ ਸਾਡਾ ਹੈ ਜਾਂ ਪੰਜਾਬੀਆਂ ਦਾ ਹੈ, ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਦਾ ਵਰਕਰਾਂ ਦਾ ਹੀ ਯੋਗਦਾਨ ਹੈ। ਹੁਣ ਪੰਜਾਬੀ ਸਾਈਡ ਤੇ ਹੋ ਗਏ ਨੇ, ਅਕਾਲੀ ਦਲ ਦੇ ਵਰਕਰਾਂ ਦਾ ਹੀ ਆਜ਼ਾਦੀ ਦੇ ਵਿੱਚ ਸ਼ਹਾਦਤ ਯੋਗਦਾਨ ਹੈ, ਅਕਾਲੀ ਦਲ ਦੇ ਹੀ ਐਮਰਜੈਂਸੀ ਹਟਵਾਈ ਦੇਸ਼ ਚੋਂ, ਵਰਨਾ ਹਟਾਈ ਨਹੀਂ ਜਾ ਸਕਦੀ ਸੀ। ਤੇ ਉਸ ਤੋਂ ਬਾਅਦ ਆ ਜਾਂਦੇ ਨੇ ਪ੍ਰਕਾਸ਼ ਸਿੰਘ ਬਾਦਲ। ਉਹ ਕਹਿੰਦੇ ਸਾਨੂੰ ਬਹੁਤ ਘੱਟ ਮੌਕਾ ਮਿਲਿਆ ਕੰਮ ਕਰਨ ਦਾ, ਸਿਰਫ ਤਿੰਨ ਵਾਰ ਹੀ ਉਹ ਫੁੱਲ ਟਰਮ ਦੀ ਸਰਕਾਰ ਚਲਾ ਸਕੇ, ਬਾਕੀ ਦੋ ਟਰਮਾਂ ਤਾਂ ਸਾਲ, ਡੇਢ ਸਾਲ, ਦੋ ਸਾਲ ਦੀਆਂ ਸੀ, ਸਾਡੀ ਸਰਕਾਰ ਗਿਰਾ ਦਿੱਤੀ ਗਈ। ਪੰਜ ਵਾਰ ਦੇ ਵਿੱਚੋਂ ਉਹ ਆਪਣੀ ਜਿਹੜੀ ਸਰਕਾਰ ਹੈ ਉਹਨੂੰ ਤਿੰਨ ਵਾਰ ਤੇ ਲੈ ਆਏ ਤੇ ਉਸ ਸਭ ਤੋਂ ਘੱਟ ਸਮੇਂ ਦੇ ਵਿੱਚ ਅਸੀਂ ਸਭ ਤੋਂ ਵੱਧ ਕੰਮ ਵੀ ਨਹੀਂ ਕਿਹਾ, ਉਹਨਾਂ ਨੇ ਕਿਹਾ ਜੋ ਕੁਝ ਵੀ ਹੋਇਆ, ਕੋਈ ਵੀ ਕੰਮ ਜੇ ਪੰਜਾਬ 'ਚ ਹੋਇਆ ਹੈ ਤਾਂ ਉਹਨਾਂ ਤਿੰਨਾਂ ਟਰਮਾਂ ਦੇ ਵਿੱਚ ਹੀ ਹੋਇਆ ਹੈ, ਉਸ ਤੋਂ ਇਲਾਵਾ ਕੋਈ ਕੰਮ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਫਿਰ ਉਹੀ ਚਾਹੇ ਕੱਸੀ ਦੇਖ ਲਓ, ਚਾਹੇ ਏਅਰਪੋਰਟ ਦੇਖ ਲਓ, ਚਾਹੇ ਸੜਕ ਦੇਖ ਲਓ, ਜੋ ਵੀ ਉਹਨਾਂ ਨੇ ਆਪਣੇ ਭਾਸ਼ਣਾਂ 'ਚ ਕਹਿਣਾ ਹੁੰਦਾ ਹੈ ਉਹੀ ਇੱਥੇ ਦੁਹਰਾਇਆ ਗਿਆ ਕਿ ਜੋ ਕੁਝ ਵੀ ਕੀਤਾ ਹੈ ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਹੈ। ਉੱਥੇ ਉਹਨਾਂ ਨੇ ਅਕਾਲੀ ਦਲ ਨਹੀਂ ਸ਼ਬਦ ਵਰਤਿਆ, ਉਹ ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਹੈ, ਹੋਰ ਪੰਜਾਬ ਦਾ ਕਿਸੇ ਨੇ ਕੁਝ ਨਹੀਂ ਸਵਾਰਿਆ। ਇਸ ਤੋਂ ਬਾਅਦ ਜੋ ਕੁਝ ਉਹਨਾਂ ਨੇ ਪੁਰਾਣਾ ਬੋਲਣਾ ਸੀ ਬੋਲਿਆ, ਇੱਕ ਨਵੀਂ ਚੀਜ਼ ਉਹਨਾਂ ਵੱਲੋਂ ਬੋਲੀ ਗਈ। ਸ਼ੁਰੂਆਤ ਇਸ ਦੀ ਵੀ ਪੁਰਾਣੀ ਤਰੀਕੇ ਤੋਂ ਹੀ ਹੋਈ ਸੀ ਕਿ ਸਾਡੇ ਖਿਲਾਫ ਸਾਜ਼ਿਸ਼ਾਂ ਹੁੰਦੀਆਂ ਆ ਰਹੀਆਂ ਨੇ, ਹੁਣ ਵੀ ਸਾਜ਼ਿਸ਼ ਸ਼ੁਰੂ ਕੀਤੀ ਹੈ, ਜਦੋਂ ਤੋਂ ਅਸੀਂ ਬੀਜੇਪੀ ਦਾ ਸਾਥ ਛੱਡਿਆ ਹੈ ਉਦੋਂ ਤੋਂ ਸਾਡੇ ਖਿਲਾਫ ਸਾਜ਼ਿਸ਼ਾਂ ਸ਼ੁਰੂ ਹੋ ਗਈਆਂ ਨੇ। ਇੱਥੋਂ ਉਹਨਾਂ ਨੇ ਗੱਲ ਸ਼ੁਰੂ ਕੀਤੀ ਸੀ। ਇਹ ਖੈਰ ਪੁਰਾਣਾ ਹੀ ਜੋ ਉਹਨਾਂ ਦਾ ਵਰਤਾਂਤ ਸਿਰਜਿਆ ਹੋਇਆ ਹੈ ਉਸ ਦਾ ਇੱਕ ਹਿੱਸਾ ਸੀ ਕਿ ਬੀਜੇਪੀ ਹੁਣ ਪੰਥ ਦੇ ਨਾਲ ਜਿਹੜਾ ਹੈ ਸਾਜ਼ਿਸ਼ ਕਰ ਰਹੀ ਹੈ, ਅਕਾਲੀਆਂ ਦੇ ਖਿਲਾਫ ਸਾਜ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਜੋ ਨਵਾਂ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ ਉਹ ਇਹ ਕੀਤਾ ਗਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਬਾਕੀ ਜਿਹੜੇ ਜਥੇਦਾਰ ਨੇ, ਜਥੇਦਾਰ ਸਾਹਿਬਾਨ ਨੂੰ ਉਹਨਾਂ ਨੇ ਆਪਣੇ ਕਾਬੂ ਦੇ ਵਿੱਚ ਕਰ ਲਿਆ ਸੀ ਤੇ ਜੋ ਕੁਝ ਉਹ ਕਰਵਾਉਣਾ ਚਾਹੁੰਦੇ ਸੀ ਉਹ ਜਥੇਦਾਰਾਂ ਤੋਂ ਕਰਵਾ ਰਹੇ ਸੀ। ਮਤਲਬ ਜਥੇਦਾਰ ਸਾਹਿਬਾਨ ਤੇ ਇਲਜ਼ਾਮ ਜਿਹੜਾ ਉਹਨਾਂ ਤੋਂ ਸਿੱਧਾ ਸਿੱਧਾ ਲਗਾਇਆ ਗਿਆ ਕਿ ਉਹ ਬੀਜੇਪੀ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੇ ਸੀ। ਤੇ ਫਿਰ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਐਗਜ਼ੈਕਟਿਵ ਬਾਡੀ ਹੈ ਉਸ ਨੂੰ ਵਧਾਈ ਦਿੱਤੀ ਕਿ ਤੁਸੀਂ ਉਹ ਜਿਹੜਾ ਸਾਜ਼ਿਸ਼ ਸੀ ਉਸ ਨੂੰ ਫੇਲ ਕਰ ਦਿੱਤਾ ਤੇ ਤਖਤਾਂ ਦਾ ਕਬਜ਼ਾ ਜਿਹੜਾ ਸੀ ਉਹ ਵਾਪਸ ਲੈ ਲਿਆ, ਉਹ ਦੁਬਾਰਾ ਆਪਣੇ ਹੱਥ ਦੇ ਵਿੱਚ ਲੈ ਲਿਆ, ਇਹ ਉਹਨਾਂ ਵੱਲੋਂ ਕਿਹਾ ਗਿਆ। ਲੇਕਿਨ ਇੱਥੇ ਇਹ ਸਾਫ਼ ਕਰਨ ਦੀ ਜ਼ਰੂਰਤ ਨਹੀਂ ਸਮਝੀ ਕਿ ਜੇ ਜਥੇਦਾਰ ਸਾਹਿਬਾਨ ਬੀਜੇਪੀ ਦੇ ਬਹਿਕਾਵੇ 'ਚ ਜਾਂ ਉਹਨਾਂ ਦੇ ਕਬਜ਼ੇ 'ਚ ਆ ਗਏ ਸੀ ਤੇ ਫਿਰ ਉਹਨਾਂ ਨੂੰ ਉਤਾਰਨ ਦੇ ਲੱਗੇ, ਜਦੋਂ ਤੁਸੀਂ ਤਖਤਾਂ ਤੋਂ ਉਤਾਰਿਆ ਤਾਂ ਸਿੱਧਾ ਸਿੱਧਾ ਇਹੀ ਇਲਜ਼ਾਮ ਲਗਾ ਕੇ ਕਿਉਂ ਨਹੀਂ ਉਤਾਰਿਆ? ਫਿਰ ਇੰਨਾ ਡਰਾਮਾ ਕਰਨ ਦੀ ਕੀ ਲੋੜ ਪਈ ਸੀ? ਕਮੇਟੀਆਂ ਬਣਾਈਆਂ ਗਈਆਂ, ਸਬ ਕਮੇਟੀਆਂ ਬਣਾਈਆਂ ਗਈਆਂ, ਉਹਨਾਂ ਦੇ ਕਿਰਦਾਰ ਤੇ ਜਿਹੜਾ ਹੈ ਉਹ ਸਵਾਲ ਖੜ੍ਹੇ ਕੀਤੇ ਗਏ, ਲਾਂਛਨ ਲਾਏ ਗਏ, ਦੋਸ਼ ਮੜ੍ਹੇ ਗਏ ਤੇ ਫਿਰ ਉਹਨਾਂ ਨੂੰ ਤੁਸੀਂ ਜਿਹੜਾ ਹੈ ਬੇਇੱਜ਼ਤ ਕਰਕੇ ਉਤਾਰਿਆ ਗਿਆ। ਜੇ ਤੁਸੀਂ ਸਿੱਧਾ ਸਿੱਧਾ ਇਹ ਇਲਜ਼ਾਮ ਲਗਾਉਂਦੇ ਕਿ ਹਾਂ ਇਹ ਬੀਜੇਪੀ ਦੇ ਪ੍ਰਭਾਵ ਹੇਠ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਤਖਤਾਂ ਤੋਂ ਉਤਾਰ ਰਹੇ ਹਾਂ, ਤਾਂ ਸ਼ਾਇਦ ਪੰਥ ਕਿਸੇ ਹੋਰ ਤਰੀਕੇ ਨਾਲ ਰਿਐਕਟ ਕਰਦਾ। ਸ਼ਾਇਦ ਜਿੰਨੀ ਤੁਹਾਡੀ ਜਿਹੜੀ ਬੇਪਤੀ ਹੋ ਰਹੀ ਹੈ, ਮੈਂ ਇਹ ਸ਼ਬਦ ਵਰਤੂੰਗਾ, ਸਿੱਖ ਪੰਥ ਦੇ ਵਿੱਚ, ਉਹ ਨਾ ਹੁੰਦੀ ਜੇ ਤੁਸੀਂ ਉਦੋਂ ਉਤਾਰਨ ਲੱਗੇ ਇਹ ਦੋਸ਼ ਲਾਉਂਦੇ। ਅੱਜ ਇਹ ਕਿਉਂ ਲਾ ਰਹੇ ਹੋ ਪਤਾ ਨਹੀਂ, ਲੇਕਿਨ ਅੱਜ ਇਹ ਉਹਨਾਂ ਵੱਲੋਂ ਦੋਸ਼ ਲਾਏ ਗਏ ਜਥੇਦਾਰ ਸਾਹਿਬਾਨ ਤੇ। ਦੂਸਰਾ ਉਹਨਾਂ ਵੱਲੋਂ ਕਿਹਾ ਗਿਆ ਕਿ ਜਦ ਤੱਕ ਅਸੀਂ ਸਾਥ ਦਿੱਤਾ ਸੀ ਬੀਜੇਪੀ ਦਾ, ਅਸੀਂ ਲੀਕ ਖਿੱਚੀ ਹੋਈ ਸੀ ਕਿ ਇਸ ਤੋਂ ਅੱਗੇ ਭਾਜਪਾ ਵਾਲੇ ਨਹੀਂ ਜਾ ਸਕਦੇ। ਉਹਨਾਂ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਉਸ ਲੀਕ ਨੂੰ ਲੰਘ ਜਾਣ। ਤੇ ਅੱਜ ਉਹ ਨੰਦੇੜ ਪਹਿਲਾਂ ਕਮੇਟੀ ਤੇ ਉਹਨਾਂ ਨੇ ਕਬਜ਼ਾ ਕੀਤਾ, ਫਿਰ ਪਟਨਾ ਸਾਹਿਬ ਤੇ ਕੀਤਾ, ਫਿਰ ਦਿੱਲੀ ਦੀ ਕਮੇਟੀ ਤੇ ਕੀਤਾ। ਉਹ ਜਿਹੜਾ ਬਿਰਤਾਂਤ ਪੁਰਾਣਾ ਉਹਨਾਂ ਵੱਲੋਂ ਸਿਰਜਿਆ ਗਿਆ ਸੀ, ਜੋ ਭਾਸ਼ਣ ਦਿੱਤੇ ਜਾਂਦੇ ਸੀ, ਉਹੀ ਉਹਨਾਂ ਵੱਲੋਂ ਦੁਹਰਾਏ ਗਏ। ਲੇਕਿਨ ਉੱਥੇ ਕੁਝ ਤੱਥ ਨੇ ਜਿਹੜੇ ਉਹਨਾਂ ਵੱਲੋਂ ਪਹਿਲਾਂ ਵੀ ਨਹੀਂ ਰੱਖੇ ਜਾਂਦੇ ਸੀ, ਹੁਣ ਵੀ ਨਹੀਂ ਰੱਖੇ ਗਏ, ਤੇ ਨਾ ਹੀ ਮੈਂ ਕਦੇ ਮੀਡੀਆ ਦੇ ਵਿੱਚ ਕਿਸੇ ਪੱਤਰਕਾਰ ਨੂੰ ਉਹਨਾਂ ਨੂੰ ਸਵਾਲ ਪੁੱਛਦੇ ਦੇਖਿਆ ਹੈ। ਜਿਹੜਾ ਹਜ਼ੂਰ ਸਾਹਿਬ ਦਾ ਐਕਟ ਹੈ, ਜਿੱਥੇ ਜਿਸ ਐਕਟ ਦੇ ਨਾਲ ਉਹ ਕਮੇਟੀ ਗਵਰਨ ਹੁੰਦੀ ਹੈ, ਜਿਸ ਦਾ ਇਹ ਬਾਰ-ਬਾਰ ਹਵਾਲਾ ਦਿੰਦੇ ਨੇ ਕਿ ਉਸ ਐਕਟ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਬੀਜੇਪੀ ਵੱਲੋਂ, ਉਹ ਜਿਹੜੀ ਸਭ ਤੋਂ ਪਹਿਲੀ ਸੋਧ ਹੈ ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤੀ ਗਈ ਸੀ। ਬੀਜੇਪੀ ਦੀ ਮਹਾਰਾਸ਼ਟਰ ਦੀ ਸਰਕਾਰ ਸੀ ਉਦੋਂ। ਉਹ ਜਿਹੜੀ ਸੋਧ ਸੀ ਉਹ ਇਹ ਕੀਤੀ ਗਈ ਸੀ ਕਿ ਜਿਹੜਾ ਕਮੇਟੀ ਦਾ ਪ੍ਰਧਾਨ ਹੈ ਉਹ ਸਰਕਾਰ ਲਗਾਏਗੀ, ਅਪੁਆਇੰਟ ਕਰੇਗੀ। ਪਹਿਲਾਂ ਉਹ ਸਤਾਰਾਂ ਮੈਂਬਰਾਂ ਦੇ ਵਿੱਚੋਂ ਉਹਦੀ ਚੋਣ ਹੁੰਦੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸੋਧ ਕੀਤੀ ਗਈ ਸੀ। ਉਦੋਂ ਅਕਾਲੀ ਦਲ ਬੀਜੇਪੀ ਦੇ ਨਾਲ ਸੀ ਤੇ ਉਸ ਤੋਂ ਕਾਫੀ ਲੰਮਾ ਸਮਾਂ ਬਾਅਦ ਵੀ ਨਾਲ ਰਿਹਾ। ਵਿਰੋਧ ਕੀਤਾ ਹੋ ਗਿਆ, ਸਿੱਖ ਸੰਸਥਾਵਾਂ ਵੱਲੋਂ ਵਿਰੋਧ ਹੋਇਆ। ਦੋ ਹਜ਼ਾਰ ਉੱਨੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਮੇਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋ ਗਈ ਹੈ ਤੇ ਮੈਨੂੰ ਭਰੋਸਾ ਦਿੱਤਾ ਗਿਆ ਹੈ ਕਿ ਉਹ ਵਾਪਸ ਪੁਰਾਣੇ ਐਕਟ ਤੇ ਹੀ ਚਲੇ ਜਾਣਗੇ, ਇਹ ਸੋਧ ਵਾਪਸ ਲੈ ਲਈ ਜਾਏਗੀ। ਤੇ ਉਸ ਤੋਂ ਬਾਅਦ ਜਿਹੜੇ ਪ੍ਰਧਾਨ ਸਾਹਿਬ ਉਸ ਕਮੇਟੀ ਦੇ ਲੱਗੇ ਤਾਂ ਇਹ ਕਿਹਾ ਗਿਆ ਕਿ ਉਸ ਦਾ ਨਾਮ ਵੀ ਜਿਹੜਾ ਹੈ ਉਹ ਐਸਜੀਪੀਸੀ ਨੇ ਭੇਜਿਆ ਸੀ। ਇਸੇ ਸਿਰਸਾ, ਜਿਸ ਨੂੰ ਅੱਜ ਉਹ ਬੁਰਾ ਭਲਾ ਕਹਿ ਰਹੇ ਨੇ, ਉਸ ਵੱਲੋਂ ਹੀ ਸਫਾਈ ਦਿੱਤੀ ਗਈ ਸੀ ਕਿ ਇਹ ਸਾਤੋਂ ਪੁੱਛ ਕੇ ਪ੍ਰਧਾਨ ਲਗਾਇਆ ਗਿਆ ਹੈ, ਲੇਕਿਨ ਉਹ ਪ੍ਰਧਾਨ ਮਹਾਰਾਸ਼ਟਰ ਦੀ ਸਰਕਾਰ ਨੇ ਲਗਾਇਆ ਸੀ, ਉਹ ਚੁਣਿਆ ਨਹੀਂ ਸੀ ਗਿਆ। ਲੇਕਿਨ ਇਹਨਾਂ ਵੱਲੋਂ ਸਫਾਈ ਦਿੱਤੀ ਗਈ ਕਿ ਐਸਜੀਪੀਸੀ ਨੇ ਨਾਮ ਰਿਕਮੈਂਡ ਕੀਤਾ ਸੀ ਤੇ ਉਸੇ ਨੂੰ ਉਹਨਾਂ ਨੇ ਪ੍ਰਧਾਨ ਲਗਾਇਆ। ਦੂਸਰੀ ਅਮੈਂਡਮੈਂਟ ਫਿਰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀਗੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਸਰਕਾਰ ਵੱਲੋਂ ਨੋਮੀਨੇਟਡ ਮੈਂਬਰ ਨੇ ਉਹ ਦੋ ਤੋਂ ਵਧਾ ਕੇ ਬਾਰਾਂ ਕਰ ਦਿੱਤੇ ਜਾਣਗੇ। ਉਸ ਨੂੰ ਵੀ ਬਾਅਦ ਦੇ ਵਿੱਚ ਵਿਰੋਧ ਤੋਂ ਬਾਅਦ ਇਹ ਕਿਹਾ ਗਿਆ ਕਿ ਉਹ ਵਾਪਸ ਲੈ ਲਿਆ ਗਿਆ ਹੈ, ਉਹ ਅਮੈਂਡਮੈਂਟ ਜਿਹੜੀ ਹੈ ਉਹ ਸਰਕਾਰ ਅੱਗੇ ਨਹੀਂ ਵਧਾਵੇਗੀ। ਸੋ ਹਵਾਲਾ ਇਹ ਦਿੰਦੇ ਨੇ ਕਿ ਲੀਕ ਖਿੱਚੀ ਹੋਈ ਸੀ, ਹੁਣ ਸਾਜ਼ਿਸ਼ਾਂ ਹੋਣ ਲੱਗੀਆਂ ਨੇ। ਇਹ ਜੋ ਕੁਝ ਹੋਇਆ, ਇਹ ਜਦੋਂ ਸਾਥ ਸੀਗੇ, ਜਦੋਂ ਸਰਕਾਰਾਂ ਦਾ ਆਨੰਦ ਮਾਣ ਰਹੇ ਸੀ, ਕੇਂਦਰ ਸਰਕਾਰ ਦੇ ਵਿੱਚ ਵਜ਼ਾਰਤਾਂ ਲੈ ਰਹੇ ਸੀ, ਇਹ ਸਾਰਾ ਕੁਝ ਉਦੋਂ ਹੋਇਆ ਸੀ, ਉਸ ਤੋਂ ਬਾਅਦ ਵਿੱਚ ਨਹੀਂ ਹੋਇਆ। ਇਸ ਤਰ੍ਹਾਂ ਹੀ ਆਪਾਂ ਸਮਾਂ ਬਹੁਤ ਜ਼ਿਆਦਾ ਲੱਗ ਜਾਏਗਾ ਜੇ ਆਪਾਂ ਪਟਨਾ ਸਾਹਿਬ ਤੇ ਦਿੱਲੀ ਦੀਆਂ ਕਮੇਟੀਆਂ ਦੀ ਵੀ ਗੱਲ ਕਰੀਏ, ਉਹ ਸਾਰਾ ਲੋਕਾਂ ਨੂੰ ਪਤਾ ਹੀ ਹੈ, ਸੋ ਉਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰਦੇ। ਗੱਲ ਆਪਾਂ ਕੇਂਦਰਿਤ ਰੱਖਦੇ ਹਾਂ ਕਿ ਅੱਜ ਜਦੋਂ ਭਾਸ਼ਣ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨ ਤੋਂ ਬਾਅਦ, ਉਸ 'ਚ ਕੀ ਨਵਾਂ ਸੀ ਤੇ ਕੀ ਪੁਰਾਣਾ ਸੀ। ਉਸ ਤੋਂ ਬਾਅਦ ਜੋ ਉਹਨਾਂ ਵੱਲੋਂ ਇੱਕ ਚੀਜ਼ ਕਹੀ ਗਈ, ਜੋ ਕਿ ਜਿਵੇਂ ਪਹਿਲਾਂ ਪੁਰਾਣਾ ਹੁੰਦਾ ਕਿ ਅਸੀਂ ਤਾਂ ਸੇਵਾ ਕਰਨ ਵਾਲੇ ਹਾਂ ਜੀ, ਬਾਕੀ ਸਾਰੇ ਰਾਜ ਕਰਨ ਵਾਲੇ ਆਏ ਨੇ, ਸਾਡਾ ਮਕਸਦ ਜਾਂ ਅਕਾਲੀ ਦਲ ਦਾ ਮਕਸਦ ਹਮੇਸ਼ਾ ਇਹੀ ਹੁੰਦਾ ਹੈ ਕਿ ਅਸੀਂ ਸੇਵਾ ਕਰੀਏ। ਇਹ ਉਹਨਾਂ ਵੱਲੋਂ ਆਪਣਾ ਭਾਸ਼ਣ ਜਦੋਂ ਸ਼ੁਰੂ ਕੀਤਾ ਗਿਆ ਉਦੋਂ ਬੋਲਿਆ ਗਿਆ, ਲੇਕਿਨ ਖਤਮ ਕਰਦੇ ਕਰਦੇ ਉਹਨਾਂ ਵੱਲੋਂ ਜੋ ਆਪਣੇ ਵਰਕਰਾਂ ਨੂੰ ਸੇਧ ਦਿੱਤੀ ਗਈ ਜਾਂ ਇੱਕ ਟੀਚਾ ਦਿੱਤਾ ਗਿਆ ਜਾਂ ਇੱਕ ਨਿਸ਼ਾਨਾ ਦਿੱਤਾ ਗਿਆ, ਉਹ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਢਹਿੰਦੀ ਕਲਾ ਵਾਲੀਆਂ ਗੱਲਾਂ ਨਾ ਕਰਿਆ ਕਰੋ ਮੇਰੇ ਨਾਲ, ਮੇਰੇ ਨਾਲ ਜਦੋਂ ਵੀ ਗੱਲ ਕਰਨੀ ਹੈ ਤਾਂ ਚੜ੍ਹਦੀ ਕਲਾ ਦੀਆਂ ਗੱਲਾਂ ਕਰਿਆ ਕਰੋ ਤੇ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ। ਸੋ ਟੀਚਾ ਸਿੱਧਾ ਸਿੱਧਾ ਸਰਕਾਰ ਬਣਾਉਣ ਦਾ ਦਿੱਤਾ ਗਿਆ, ਮਿੱਥਿਆ ਗਿਆ ਤੇ ਵਰਕਰਾਂ ਨੂੰ ਦੱਸ ਦਿੱਤਾ ਗਿਆ ਕਿ ਤੁਸੀਂ ਮਿਹਨਤ ਕਰੋ, ਤੁਹਾਡੀ ਮਿਹਨਤ ਨਾਲ ਹੀ ਇਹ ਸਰਕਾਰ ਬਣਨੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਗਰੰਟੀ ਦਿੰਦਾ ਕਿ ਅਸੀਂ ਸਰਕਾਰ ਬਣਾ ਕੇ ਰਹਾਂਗੇ। ਸੇਵਾ ਤੋਂ ਸਿੱਧੇ ਉਹ ਸਰਕਾਰ ਤੇ ਚਲੇ ਗਏ ਆਪਣੇ ਉਹੀ ਦੋ ਚਾਰ ਪੰਜ ਮਿੰਟ ਦੇ ਭਾਸ਼ਣ ਦੇ ਵਿੱਚ, ਕੋਈ ਬਹੁਤ ਲੰਬਾ ਭਾਸ਼ਣ ਨਹੀਂ ਸੀ। ਸੋ ਆਪਣੇ ਇਰਾਦੇ ਤਾਂ ਉਹਨਾਂ ਵੱਲੋਂ ਜ਼ਾਹਿਰ ਕਰ ਦਿੱਤੇ ਗਏ, ਲੇਕਿਨ ਇਹ ਨਹੀਂ ਦੱਸਿਆ ਗਿਆ ਕਿ ਇਹ ਸਾਰਾ ਕੁਝ ਤੁਸੀਂ ਬਹੁਤ ਵਾਰ ਕਹਿ ਚੁੱਕੇ ਹੋ, ਹਰ ਇਲੈਕਸ਼ਨ ਤੋਂ ਪਹਿਲਾਂ ਆਹੀ ਕੁਝ ਤੁਹਾਡੇ ਵੱਲੋਂ ਕਿਹਾ ਜਾਂਦਾ ਹੈ, ਸਾਜ਼ਿਸ਼ ਦੇ ਇਲਜ਼ਾਮ ਲਾਏ ਜਾਂਦੇ ਨੇ, ਪੰਥ ਖਤਰੇ ਵਿੱਚ ਹੈ ਕਿਹਾ ਜਾਂਦਾ ਹੈ, ਅਸੀਂ ਸੇਵਾ ਕੀਤੀ ਹੈ ਹੁਣ ਤੱਕ, ਪ੍ਰਕਾਸ਼ ਸਿੰਘ ਬਾਦਲ ਤੋਂ ਵਧੀਆ ਅੱਜ ਤੱਕ ਮੁੱਖ ਮੰਤਰੀ ਨਹੀਂ ਹੋਇਆ, ਜੋ ਕੰਮ ਕੀਤੇ ਨੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਨੇ ਤੇ ਅੱਗੇ ਵੀ ਪੰਥ ਲਈ ਕੁਰਬਾਨੀਆਂ ਅਸੀਂ ਦੇਵਾਂਗੇ। ਇਹ ਗੱਲਾਂ ਸਾਰੀਆਂ ਪੁਰਾਣੀਆਂ ਨੇ, ਇਹ 'ਚ ਨਵਾਂ ਕੁਝ ਨਹੀਂ ਹੈ। ਫੇਰ ਰਿਜ਼ਲਟ ਜਿਹੜਾ ਹੈ ਉਹ ਨਵਾਂ ਕਿਵੇਂ ਮਿਲੂਗਾ, ਉਸ ਦੀ ਆਸ ਤੁਸੀਂ ਕਿਵੇਂ ਕਰ ਰਹੇ ਹੋ, ਕਿਸ ਬਿਨਾ ਤੇ ਕਰ ਰਹੇ ਹੋ, ਕਿਸ ਬੇਸਿਸ ਤੇ ਕਰ ਰਹੇ ਹੋ ਕਿ ਚੱਲੀ ਤਾਂ ਸਾਰਾ ਕੁਝ ਪੁਰਾਣਾ ਹੀ ਜਾਊਗਾ, ਜੇ ਕੋਈ ਕੁਝ ਬੋਲੂਗਾ, ਸਾਡੀ ਖਿਲਾਫਤ ਕਰੂਗਾ, ਅਸੀਂ ਉਹਨੂੰ ਬਾਹਰ ਕੱਢ ਦਾਂਗੇ।
ਜਿਹੜੇ ਗੁਰਦੁਆਰਿਆਂ ਦੇ ਮਸਲੇ ਨੇ ਜਾਂ ਪੰਥ ਦੇ ਮਸਲੇ ਨੇ ਜਾਂ ਅਕਾਲ ਤਖਤ ਸਾਹਿਬ ਦੇ ਮਸਲੇ ਨੇ, ਉਹ ਅਸੀਂ ਆਪਣੀ ਮਨਮਰਜ਼ੀ ਨਾਲ ਕਰਾਂਗੇ, ਉਹ ਅਸੀਂ ਪੰਥ ਦੀ ਮਰਜ਼ੀ ਨਾਲ ਨਹੀਂ ਕਰਾਂਗੇ। ਜੇ ਕੋਈ ਜਥੇਦਾਰ ਕੋਸ਼ਿਸ਼ ਕਰੂਗਾ ਤਾਂ ਅਸੀਂ ਉਹਨੂੰ ਚੱਕ ਕੇ ਬਾਹਰ ਮਾਰਾਂਗੇ, ਅਸੀਂ ਉਸ ਦੇ ਵਿੱਚ ਕੋਈ ਬਦਲਾਅ ਨਹੀਂ ਲਿਆਉਣ ਦੇਵਾਂਗੇ। ਜੋ ਸਾਡਾ ਕਹਿਣਾ ਮੰਨੇਗਾ, ਜੋ ਸਾਡੇ ਕਹਿਣੇ ਵਿੱਚ ਹੋਏਗਾ, ਉਹੀ ਜਿਹੜਾ ਹੈ ਤਖਤਾਂ ਦਾ ਜਥੇਦਾਰ ਰਹੇਗਾ। ਉਹ ਤੁਸੀਂ ਟੇਕ ਸਿੰਘ ਧਨੌਲਾ ਦਾ ਇੱਕ ਮਹੀਨੇ ਬਾਅਦ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਥਾਪਿਆ ਜਾਣਾ ਜਾਂ ਉਹਨਾਂ ਦਾ ਗੱਦੀ ਨਸ਼ੀਨ ਹੋਣਾ, ਤਾਜਪੋਸ਼ੀ ਹੋਣਾ, ਜੋ ਮਰਜ਼ੀ ਕਹਿ ਲਓ, ਉਹ ਹੋਇਆ। ਉਸ ਤੋਂ ਤੁਹਾਨੂੰ ਸਾਫ਼ ਪਤਾ ਲੱਗ ਗਿਆ ਹੈ ਕਿ ਜਿੰਨਾ ਮਰਜ਼ੀ ਵਿਦਰੋਹ ਹੋਵੇ, ਜਿੰਨਾ ਮਰਜ਼ੀ ਕੌਮ ਦੇ ਵਿੱਚੋਂ ਇਸ ਗੱਲ ਦਾ ਰੋਸ ਆਵੇ ਕਿ ਇਹ ਤੁਸੀਂ ਚੋਇਸ ਜਿਹੜੀ ਹੈ, ਜਿਹੜਾ ਚੁਣਿਆ ਹੈ ਬੰਦਾ, ਉਹ ਸਹੀ ਨਹੀਂ ਹੈ, ਸਾਨੂੰ ਮਨਜ਼ੂਰ ਨਹੀਂ ਹੈ, ਫਿਰ ਵੀ ਤੁਸੀਂ ਧੱਕੇ ਨਾਲ ਉਹੀ ਕੰਮ ਕਰੋਗੇ ਜੋ ਤੁਹਾਡੀ ਹਿੱਤ ਵਿੱਚ ਹੈ। ਪੰਥ ਦੇ ਹਿੱਤਾਂ ਦਾ ਤੁਹਾਨੂੰ ਕੋਈ ਸਰੋਕਾਰ ਨਹੀਂ ਹੈ। ਤਾਂ ਹੀ ਅਕਾਲੀ ਦਲ ਇਸ ਪੋਜੀਸ਼ਨ ਤੇ ਪਹੁੰਚਿਆ ਹੈ। ਲੇਕਿਨ ਉਹ ਸਾਰਾ ਕੁਝ ਉਹਨਾਂ ਵੱਲੋਂ ਦਰਕਨਾਰ ਕਰ ਦਿੱਤਾ ਗਿਆ, ਟੀਚਾ ਦੇ ਦਿੱਤਾ ਗਿਆ ਹੈ ਵਰਕਰਾਂ ਨੂੰ ਕਿ ਜੀ ਸਰਕਾਰ ਬਣਾਉਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਕਿਵੇਂ ਬਣੇਗੀ, ਆਹ ਜੋ ਕੁਛ ਉਹ ਕਰ ਰਹੇ ਨੇ ਇਹਨਾਂ ਕਦਮਾਂ ਦੇ ਚੱਲਦਿਆਂ ਬਣ ਜਾਏਗੀ, ਲੱਗਦਾ ਤਾਂ ਨਹੀਂ ਹੈ। ਲੇਕਿਨ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਜਿਹੜਾ ਜੋਸ਼ ਹੈ ਆਪਣੇ ਵਰਕਰਾਂ 'ਚ ਭਰਨ ਦੀ ਕੋਸ਼ਿਸ਼ ਕੀਤੀ। ਇੱਕ ਹੋਰ ਵਰਤਾਂਤ ਉੱਥੇ ਵਰਤਿਆ ਜਿਹੜਾ ਕਿ ਬੜਾ ਹੈਰਾਨੀਜਨਕ ਸੀ, ਲੇਕਿਨ ਹੋਇਆ। ਉਹ ਸੀ ਜਿਹੜੇ ਕਾਰਜਕਾਰੀ ਪ੍ਰਧਾਨ ਸੀ bhunder ਸਾਹਿਬ। bhunder ਸਾਹਿਬ ਜਦੋਂ ਪ੍ਰਧਾਨ ਚੁਣੇ ਜਾਣ ਤੋਂ ਪਹਿਲਾਂ ਆਪਣਾ ਸੰਬੋਧਨ ਕਰ ਰਹੇ ਸੀ ਤਾਂ ਉਸ ਸੰਬੋਧਨ ਦੇ ਵਿੱਚ ਉਹਨਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਤੋਂ ਮਾਫੀ ਮੰਗੀ ਗਈ। ਉਹ ਕਹਿੰਦੇ ਕਿ ਭਾਵੇਂ ਉਹ ਲਿਖਿਆ ਮੈਂ ਨਹੀਂ ਸੀ ਬਿਆਨ, ਪਰ ਮੇਰੇ ਨਾਮ ਤੇ ਜਾਰੀ ਹੋਇਆ ਸੀ, ਜੇ ਤੇਰਾ ਦਿਲ ਦੁਖਿਆ ਹੋਵੇ ਤਾਂ ਮੈਂ ਉਸ ਦੀ ਮਾਫੀ ਮੰਗਦਾ, ਤੂੰ ਮੇਰੇ ਪੁੱਤਰਾਂ ਵਰਗਾ ਹੈ, ਜੋ ਵੀ ਕੁਛ ਉਹਨਾਂ ਵੱਲੋਂ ਕਿਹਾ ਗਿਆ। ਲੇਕਿਨ ਇਸ ਤੋਂ ਇੱਕ ਗੱਲ ਯਾਦ ਆਈ, ਉਹ ਯਾਦ ਸੀ ਕਿ bhunder ਸਾਹਿਬ ਦਾ ਹਾਲ ਵੀ ਮਨਮੋਹਨ ਸਿੰਘ ਵਰਗਾ ਹੀ ਹੋਇਆ। ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਆਗੂਆਂ ਨੇ, ਪ੍ਰਧਾਨਾਂ ਨੇ, ਗਾਂਧੀ ਫੈਮਿਲੀ ਨੇ ਜੋ ਕੁਛ ਕੀਤਾ, ਜੋ ਕੁਛ ਸਿੱਖਾਂ ਦੇ ਨਾਲ ਹੋਇਆ, ਜੋ ਚੁਰਾਸੀ ਦਾ ਜੋ ਵੀ ਭਾਣਾ ਵਰਤਿਆ, ਨਸਲਕੁਸ਼ੀ ਹੋਈ, ਸਭ ਕੁਛ ਹੋਇਆ, ਉਸ ਦੀ ਮਾਫੀ ਉਹਨਾਂ ਨੇ ਇੱਕ ਸਿੱਖ ਤੋਂ ਮੰਗਵਾਈ ਪਾਰਲੀਮੈਂਟ ਦੇ ਵਿੱਚ ਖੜ੍ਹੇ ਹੋ ਕੇ, ਉਹ ਸੀ ਡਾਕਟਰ ਮਨਮੋਹਨ ਸਿੰਘ। ਉਸੇ ਤਰੀਕੇ ਦੇ ਨਾਲ ਜਦੋਂ ਹਮਲਾ ਕਰਨਾ ਸੀ ਬਿਕਰਮ ਸਿੰਘ ਮਜੀਠੀਆ ਤੇ, ਤਾਂ ਇੱਥੋਂ ਤੱਕ ਕਿਹਾ ਗਿਆ ਕਿ ਉਹਦੀ ਪਾਲਣਾ ਪੋਸ਼ਣਾ ਵੀ ਹਰਸਿਮਰਤ ਕੌਰ ਬਾਦਲ ਨੇ ਕੀਤੀ ਹੈ, ਉਹਦੇ ਮਾਂ-ਬਾਪ ਨੇ ਨਹੀਂ ਕੀਤੀ, ਤੇ ਅੱਜ ਮਾਫੀ ਜਿਹੜੀ ਹੈ ਉਹ bhunder ਸਾਹਿਬ ਤੋਂ ਮੰਗਾ ਦਿੱਤੀ ਗਈ।
ਪਹਿਲਾਂ ਕਿਉਂ ਹੋਇਆ, ਹੁਣ ਇਹ ਕਿਉਂ ਹੋਇਆ, ਇਹਦੀ ਕੋਈ ਐਕਸਪਲੇਨੇਸ਼ਨ ਨਹੀਂ, ਕੋਈ ਇਸ ਦਾ ਜਿਹੜਾ ਹੈ ਸਪਸ਼ਟੀਕਰਨ ਕਿਸੇ ਵੱਲੋਂ ਨਹੀਂ ਦਿੱਤਾ ਜਾਏਗਾ, ਲੇਕਿਨ ਇਹ ਹੋਇਆ। ਉਹ ਵਿਚਾਰੇ bhunder ਸਾਹਿਬ ਆਪਣੀ ਉਮਰ ਦੇ ਇਸ ਪੜਾਅ ਦੇ ਵਿੱਚ ਆ ਕੇ ਵੀ ਮਾਫੀਆਂ ਮੰਗਦੇ ਹੀ ਦਿਖੇ ਉਸ ਕੰਮ ਵਾਸਤੇ ਜਿਹੜੀ ਉਹਨਾਂ ਨੇ ਇਹ ਕਿਹਾ ਕਿ ਮੈਂ ਨਹੀਂ ਕੀਤਾ, ਲੇਕਿਨ ਫਿਰ ਵੀ ਮਾਫੀ ਮੈਂ ਹੀ ਮੰਗਦਾ। ਸੋ ਇਹ ਹਾਲਾਤ ਨੇ ਅਕਾਲੀ ਦਲ ਦੇ, ਅੱਜ ਦੇ ਹਾਲਾਤ ਨੇ ਕਿ ਇੱਕ ਪਰਿਵਾਰ ਹੈ, ਉਸ ਦੀ ਹੀ ਤੂਤੀ ਬੋਲਦੀ ਹੈ, ਉਸ ਦੀ ਹੀ ਤੂਤੀ ਬੋਲੇਗੀ। ਪੰਜਾਬ ਦੀ ਸਿਆਸਤ ਦੇ ਵਿੱਚ ਨਹੀਂ, ਸਿਰਫ ਇਸ ਪਾਰਟੀ ਜੋ ਹੁਣ ਇੱਕ ਧੜਾ ਬਣ ਕੇ ਰਹਿ ਗਈ ਹੈ। ਹੁਣ ਇਹ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਰਹਿ ਗਿਆ, ਹੁਣ ਇਹ ਬਾਦਲ ਧੜਾ ਰਹਿ ਗਿਆ ਹੈ ਤੇ ਉਸ ਬਾਦਲ ਧੜੇ ਦੇ ਵਿੱਚ ਕਰਤਾ ਧਰਤਾ ਜੋ ਨੇ ਉਹ ਬਾਦਲ ਪਰਿਵਾਰ ਹੈ, ਚਾਹੇ ਉਹ ਸੁਖਬੀਰ ਬਾਦਲ ਹੋਵੇ, ਚਾਹੇ ਉਹ ਬਿਕਰਮ ਮਜੀਠੀਆ ਹੋਵੇ, ਚਾਹੇ ਉਹ ਹਰਸਿਮਰਤ ਕੌਰ ਬਾਦਲ ਹੋਵੇ। ਇਹਨਾਂ ਦੀ ਹੀ ਜਿਹੜੀ ਹੈ ਫੈਸਿਲਿਟੇਸ਼ਨ ਹੁੰਦੀ ਹੈ, ਇਹਨਾਂ ਦਾ ਹੀ ਸਨਮਾਨ ਕੀਤਾ ਜਾਂਦਾ ਹੈ, ਇਹਨਾਂ ਤੋਂ ਹੀ ਮਾਫੀ ਮੰਗੀ ਜਾਂਦੀ ਹੈ। ਸਾਰਾ ਕੁਝ ਇਹਨਾਂ ਦੇ ਆਲੇ ਦੁਆਲੇ ਹੀ ਘੁੰਮਦਾ ਹੈ। ਇਹਨਾਂ ਤੋਂ ਇਲਾਵਾ ਹੁਣ ਉਸ ਧੜੇ ਦੇ ਵਿੱਚ ਕੁਝ ਨਹੀਂ ਰਹਿ ਗਿਆ ਹੈ। ਸੋ ਇਹ ਧੜਾ ਕੀ ਹੁਣ ਵਾਪਸ ਬਾਉਂਸ ਬੈਕ ਕਰ ਸਕੇਗਾ, ਦੁਬਾਰਾ ਸਰਕਾਰ ਬਣਾ ਸਕੇਗਾ? ਇਹ ਪਲਾਨ ਤਾਂ ਉਹਨਾਂ ਵੱਲੋਂ ਦੇ ਦਿੱਤਾ ਗਿਆ ਹੈ ਕਿ ਕੱਲ੍ਹ ਤਲਵੰਡੀ ਸਾਬੋ ਵਿਸਾਖੀ ਦੇ ਮੌਕੇ ਤੇ ਅਸੀਂ ਵੱਡਾ ਇਕੱਠ ਕਰਾਂਗੇ, ਉੱਥੋਂ ਇਸ ਜੰਗ ਦੀ ਸ਼ੁਰੂਆਤ ਕੀਤੀ ਜਾਏਗੀ। ਫਿਰ ਪੱਚੀ ਤਰੀਕ ਨੂੰ ਉਹਨਾਂ ਨੇ ਬਰਸੀ ਦਾ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਸਮਾਗਮ ਹੋਣਾ ਹੈ, ਉੱਥੇ ਸਾਰਿਆਂ ਨੂੰ ਸੱਦਾ ਦੇ ਕੇ ਉੱਥੇ ਵੱਡਾ ਇਕੱਠ ਕਰਨ ਦੀ ਗੱਲ ਕੀਤੀ ਗਈ। ਸੋ ਇਸ਼ਾਰਾ ਦੇ ਦਿੱਤਾ ਗਿਆ ਹੈ ਕਿ ਇਹ ਅਸੀਂ ਲੜਾਈ ਜਿਹੜੀ ਹੈ ਕੱਲ੍ਹ ਤੋਂ ਵਿੱਢ ਰਹੇ ਹਾਂ, ਦਮਦਮਾ ਸਾਹਿਬ ਤੋਂ ਵਿਸਾਖੀ ਦੇ ਇਕੱਠ ਤੋਂ ਇਹ ਵਿੱਢੀ ਜਾਏਗੀ। ਲੇਕਿਨ ਸਭ ਤੋਂ ਵੱਡਾ ਟੈਸਟ ਜਿਹੜਾ ਹੈ ਉਹ ਲੁਧਿਆਣਾ ਦੀ ਜਿਮਨੀ ਚੋਣ ਹੈ। ਲੁਧਿਆਣਾ ਵੈਸਟ ਦੀ ਜਿਹੜੀ ਇਲੈਕਸ਼ਨ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕੌਣ ਉਮੀਦਵਾਰ ਹੋਏਗਾ, ਅਕਾਲੀ ਦਲ ਜੇ ਲੜੇਗਾ ਉੱਥੇ ਕਿੰਨੀਆਂ ਵੋਟਾਂ ਉਸ ਨੂੰ ਮਿਲਦੀਆਂ ਨੇ, ਉਸ ਤੋਂ ਸਾਫ਼ ਹੋ ਜਾਏਗਾ ਕਿ ਜਿਹੜਾ ਸਤਾਈ ਦਾ ਟੀਚਾ ਸੁਖਬੀਰ ਸਿੰਘ ਬਾਦਲ ਨੇ ਮਿੱਥਿਆ ਹੈ, ਉਹ ਪਿਛਲੇ ਲੋਕ ਸਭਾ ਦੀਆਂ ਚੋਣਾਂ ਹੋਣ ਜਾਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਉਸ 'ਚ ਜੋ ਅਕਾਲੀ ਦਲ ਦਾ ਹਾਲ ਹੋਇਆ ਸੀ ਉਸ ਤਰ੍ਹਾਂ ਦਾ ਹੀ ਰਹਿਣ ਵਾਲਾ ਹੈ ਜਾਂ ਉਹਦੇ ਵਿੱਚ ਕੋਈ ਫਰਕ ਪੈਣ ਵਾਲਾ ਹੈ। ਗੱਲਾਂ ਉਹਨਾਂ ਦੀਆਂ ਉਹੀ ਨੇ, ਬਾਤਾਂ ਉਹੀ ਨੇ, ਪੁਰਾਣੀਆਂ ਗੱਲਾਂ, ਪੁਰਾਣੀਆਂ ਬਾਤਾਂ, ਪੁਰਾਣੀ ਸਟ੍ਰੈਟਜੀ ਦੇ ਤਹਿਤ ਕੀ ਕੋਈ ਨਵਾਂ ਰਿਜ਼ਲਟ ਅਕਾਲੀ ਦਲ ਦੇ ਵਾਸਤੇ ਸੁਖਬੀਰ ਸਿੰਘ ਬਾਦਲ ਕੱਢ ਪਾਉਣਗੇ, ਕਾਮਯਾਬ ਹੋ ਸਕਣਗੇ, ਇਹ ਦੇਖਣਾ ਬਾਕੀ ਹੈ। ਲੇਕਿਨ ਸਫ਼ਰ ਬਹੁਤ ਮੁਸ਼ਕਿਲ ਹੈ। ਤੁਸੀਂ ਜੇ ਉਹੀ ਪੁਰਾਣੀਆਂ ਗਲਤੀਆਂ ਬਾਰ-ਬਾਰ ਦੁਹਰਾਈ ਜਾਓਗੇ ਤੇ ਉਮੀਦ ਕਰੋਗੇ ਕਿ ਉਹਦਾ ਨਤੀਜਾ ਕੁਛ ਨਵਾਂ ਨਿਕਲੇਗਾ, ਤਾਂ ਅੱਜ ਤੱਕ ਅਜਿਹਾ ਹੋਇਆ ਨਹੀਂ ਹੈ। ਜਿਹੀ ਜਿਹੀਆਂ ਤੁਹਾਡੀਆਂ ਕੋਸ਼ਿਸ਼ਾਂ ਹੋਣਗੀਆਂ, ਉਹੋ ਜਿਹਾ ਹੀ ਤੁਹਾਡਾ ਨਤੀਜਾ ਹੋਏਗਾ। ਗਲਤੀਆਂ ਪੁਰਾਣੀਆਂ ਕਰੋਗੇ ਤੇ ਨਤੀਜਾ ਵੀ ਜੋ ਹੁਣ ਤੱਕ ਤੁਹਾਨੂੰ ਮਿਲਦਾ ਆਇਆ ਹੈ ਉਸ ਤਰ੍ਹਾਂ ਦਾ ਹੀ ਮਿਲੇਗਾ। ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਸ਼ਾਇਦ ਕੁਛ ਨਵਾਂ ਨਤੀਜਾ ਹਾਸਲ ਹੋ ਜਾਵੇ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਸਤਾਈ ਲੱਖ ਅਠਾਹਠ ਹਜ਼ਾਰ ਤਿੰਨ ਸੌ ਅਕਾਲੀ ਦਲ ਦੇ ਮੈਂਬਰਾਂ ਵਾਸਤੇ ਕਿਹਾ ਜਿਹਾ ਹੋਏਗਾ, ਕਿ ਕਿਸ ਤਰ੍ਹਾਂ ਦੀ ਲੜਾਈ ਲੜਦੇ ਨੇ, ਕੱਲ੍ਹ ਕੀ ਹੋਏਗਾ ਵਿਸਾਖੀ ਦੇ ਮੌਕੇ, ਉਸ ਤੋਂ ਬਾਅਦ ਅੱਗੇ ਲੁਧਿਆਣਾ ਜਿਮਨੀ ਚੋਣ 'ਚ ਕੀ ਹੋਏਗਾ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਫਿਲਹਾਲ ਅੱਜ ਦਾ ਵਰਤਾਂਤ ਜੋ ਸੀ ਉਸ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਸਾਤੋਂ ਕੋਈ ਚੀਜ਼ ਜਿਹੜੀ ਹੈ ਉਹ ਰਹਿ ਨਹੀਂ ਗਈ ਹੋਏਗੀ। ਜਿੰਨਾ ਕੁਝ ਵੀ ਅੱਜ ਵਾਪਰਿਆ ਉਸ ਦਾ ਸਹੀ ਤਰੀਕੇ ਨਾਲ ਵਿਸ਼ਲੇਸ਼ਣ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਪਾਏ ਹੋਵਾਂਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।